ਇਹ ਐਕਟਰ ਨੂੰ ਤਾਂ ਪਛਾਣ ਹੀ ਗਏ ਹੋਣੇ।
<laughs> ਬੀਨੂ ਢਿੱਲੋਂ ਜੀ।
ਹੂੰ।
ਹਾਂਜੀ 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 ਤੁਸੀਂ ਜਿਹੜੀ ਫੋਟੋ ਵੀ ਦਿਖਾ ਰਹੇ ਹੋ, ਮੈਂ ਫੋਟੋ ਦੇਖ ਕੇ ਦੱਸ ਦਿੰਦਾ ਭਾਜੀ, ਇਹ ਫੋਟੋ ਦੋ ਹਜ਼ਾਰ ਦਸ ਤੋਂ ਪਹਿਲਾਂ ਦੀ ਹੈ ਬਾਈ ਜੀ ਦੀ।
ਇੰਨਾ ਪਤਾ ਤੁਹਾਨੂੰ?
ਮੇਰੇ ਸਾਡੇ ਪੇਸ਼ੈਂਟ ਰਹੇ ਨੇ ਜੀ ਇਹ।
ਅੱਛਾ, ਇਹ ਪੇਸ਼ੈਂਟ ਰਹੇ।
<laughs> ਬੈਕ ਦੋ ਹਜ਼ਾਰ ਦਸ ਦੀ ਗੱਲ ਹੈ। ਬਹੁਤ ਹੀ ਅੱਛੇ ਇਨਸਾਨ, ਬਹੁਤ ਵਧੀਆ ਬੰਦੇ ਤੇ ਬਹੁਤ ਅੱਛੀ ਸਮਾਈਲ ਹੈ ਇਹਨਾਂ ਦੀ ਹੁਣ।
ਹੂੰ।
ਸੋ ਇਹਨਾਂ ਦੇ ਅਸੀਂ ਕੁਝ ਟ੍ਰੀਟਮੈਂਟਸ ਕੀਤੇ ਸੀਗੇ। ਹਾਂਜੀ, ਵੈਰੀ ਹੈਪੀ।
ਕੀ ਕੀ ਉਹ ਤੁਸੀਂ ਰਿਵੀਲ ਨਹੀਂ ਕਰਨਾ, ਬਟ ਹੁਣ ਇਹਨਾਂ ਦੀ ਸਮਾਈਲ ਇਸ ਹਿਸਾਬ ਨਾਲ ਤਾਂ ਬੜੀ ਵਧੀਆ।
<laughs> ਨਹੀਂ, ਬਹੁਤ ਹੀ ਡਿਟੇਲ। ਹਾਂ, ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ, ਪਰਫੈਕਟ।
ਹੂੰ। ਪਰਫੈਕਟ ਹੈ।
ਹਾਂ, ਸਾਡੇ ਕੋਲੇ ਮਿਸਟਰ ਨਰਿੰਦਰ ਸਿੰਘ ਕਪੂਰ ਜੀ ਨੂੰ ਸ਼ਾਇਦ ਤੁਸੀਂ ਜਾਣਦੇ ਹੋਵੋ, ਸਾਹਿਤਕਾਰ ਨੇ ਪੰਜਾਬੀ ਦੇ ਬਹੁਤ ਵੱਡੇ।
ਹਾਂ, ਬੜੇ ਵੱਡੇ ਸਾਹਿਤਕਾਰ ਹੈ ਨਰਿੰਦਰ ਸਿੰਘ ਕਪੂਰ।
ਹਾਂ, ਉਹ ਸਾਡੇ ਤੇ ਭਰੋਸਾ ਕਰਦੇ ਆ, ਸਾਡੇ ਪੇਸ਼ੈਂਟ ਨੇ ਜੀ ਉਹ ਨਰਿੰਦਰ ਸਿੰਘ ਕਪੂਰ ਜੀ, ਤੇ ਬੜਾ ਚੰਗਾ ਲੱਗਦਾ ਉਹਨਾਂ ਦੇ ਵਾਈਫ ਪਿੱਛੇ ਜੇ ਚਲੋ ਥੋੜ੍ਹਾ ਜਿਹਾ ਬਿਮਾਰ ਸੀਗੇ ਉਹ, ਤਾਂ ਉਹਨਾਂ ਦਾ ਟਰੀਟਮੈਂਟ ਪਰਮੀਸ਼ ਵਰਮਾ ਜੀ ਨੇ, ਉਹਨਾਂ ਦੇ ਫਾਦਰ ਸਤੀਸ਼ ਵਰਮਾ ਜੀ, ਪੂਰੀ ਫੈਮਿਲੀ ਸਾਡੇ ਨਾਲ ਜੁੜੀ ਹੋਈ ਹੈ ਜੀ।
ਅੱਛਾ। ਹੂੰ
ਸੋ ਬੜਾ ਚੰਗਾ ਲੱਗਦਾ ਹੈ।
ਹੂੰ। ਆ ਵੀ ਇੱਕ ਫੋਟੋ ਹੈ ਪੁਰਾਣੀ ਇੱਕ।
ਗਿੱਪੀ ਗਰੇਵਾਲ ਜੀ,
ਹੂੰ, ਨਵੀਂ ਵੀ ਕੱਢ ਕੇ ਦਿਖਾਉਂਦਾ, ਇਹ ਪੁਰਾਣੀ ਤੁਹਾਡੇ ਮੂਹਰੇ ਰੱਖੀ ਹੈ।
ਆ ਹਾਂ ਬਿਲਕੁਲ ਭਾਜੀ, ਸਮਾਈਲ ਡਿਜ਼ਾਈਨਿੰਗ, ਡੈਂਟਲ ਵਨੀਰਿੰਗ ਜਿਹਨੂੰ ਕਹਿੰਦੇ ਨੇ, ਹੰਡਰਡ ਐਂਡ ਵਨ ਪਰਸੈਂਟ।
ਹੂੰ।
ਤੇ ਇਹ ਕੋਈ ਗੁਨਾਹ ਨਹੀਂ ਹੈ, ਇਹ ਹਰ ਬੰਦੇ ਨੂੰ ਸੋਚ, ਜੇ ਕੋਈ ਬੰਦਾ ਕਰਾ ਸਕਦਾ ਤਾਂ ਕਰ ਲੈਣਾ ਚਾਹੀਦਾ। ਭਾਜੀ ਇੱਕੋ ਵਾਰੀ ਤੁਸੀਂ ਜਨਮ ਲੈਣਾ ਹੈ, ਤੁਸੀਂ ਲੱਖ, ਡੇਢ ਲੱਖ, ਦੋ ਲੱਖ ਰੁਪਈਆ ਅਸੀਂ ਫੋਨ ਤੇ ਲਾ ਦਿੰਦੇ ਹਾਂ,
ਬਿਲਕੁਲ ਸਹੀ, ਬਿਲਕੁਲ।
ਬਿਲਕੁਲ ਲਾ ਦਿੰਦੇ ਹਾਂ ਨਾ ਜੀ, ਤੇ ਉਹ ਸਾਲ ਬਾਅਦ ਉਹ ਆਊਟਡੇਟਡ ਹੋ ਜਾਂਦਾ ਹੈ।
ਨਵਾਂ ਲੈਂਦੇ ਆ ਫਿਰ।
ਤੇ ਲੈਣੇ ਕਾਹਦੇ ਵਾਸਤੇ ਆਪਾਂ ਵੱਡਾ ਮਹਿੰਗਾ ਫੋਨ, ਆਪਾਂ ਕੰਪਨੀ ਦਾ ਵੀ ਨਾਂ ਨਹੀਂ ਲੈਂਦੇ, ਇੰਪ੍ਰੈਸ ਕਰਨ ਵਾਸਤੇ।
ਹੂੰ।
ਇਹ ਭਾਜੀ ਤੁਹਾਡੇ ਲੋਕਾਂ ਨੂੰ ਪੋਜ਼ਿਟਿਵਲੀ ਇੰਪ੍ਰੈਸ ਵੀ ਕਰੇਗਾ, ਤੁਹਾਡਾ ਪ੍ਰਭਾਵ ਵੀ ਪਾਏਗਾ, ਤੇ ਸਭ ਤੋਂ ਵੱਡੀ ਗੱਲ ਹੈ ਤੁਹਾਡੇ ਦੰਦਾਂ ਨੂੰ ਬਚਾਏਗਾ ਵੀ।
ਹੂੰ।
ਤੁਸੀਂ ਸਮਾਈਲ ਡਿਜ਼ਾਈਨ ਕਰਾ ਲਿਆ, ਵਿੰਗੇ ਟੇਢੇ ਦੰਦਾਂ ਨੂੰ ਸਿੱਧੇ ਹੀ ਕਰਾ ਲਿਆ, ਹੁਣ ਖਾਣਾ ਨਹੀਂ ਫਸੂਗਾ ਵਿੱਚ, ਖਾਣਾ ਨਹੀਂ ਫਸੂਗਾ ਤਾਂ ਤੁਹਾਡੇ ਮਸੂੜੇ ਠੀਕ ਰਹਿਣਗੇ, ਤੁਹਾਡੇ ਦੰਦ ਠੀਕ ਰਹਿਣਗੇ।
ਹੂੰ। ਹੂੰ।
ਤੁਸੀਂ ਸਮਾਈਲ ਕਰੋਗੇ, ਸਪੋਜ਼ ਕਰੋ ਤੁਸੀਂ ਬਿਜ਼ਨਸਮੈਨ ਹੋ, ਤੁਸੀਂ ਕਿਤੇ ਡੀਲ ਤੇ ਹੋ, ਤੁਹਾਡੀ ਸਮਾਈਲ ਅੱਛੀ ਹੈ, ਤੁਸੀਂ ਸਾਹਮਣੇ ਵਾਲੇ ਨੂੰ ਉਹ ਕਰਦੇ ਹੋ, ਕਨਵਿੰਸ ਕਰਦੇ ਹੋ।
ਹੂੰ।
ਜੋ ਬੰਦਾ ਸਮਾਈਲ ਕਰੇਗਾ ਉਹ ਬੰਦਾ ਜ਼ਿਆਦਾ ਸਕਸੈਸਫੁਲ ਹੋਏਗਾ, ਮੁੱਕ ਦੀ ਗੱਲ ਇਹ ਹੈ। ਹੁਣ ਤੁਸੀਂ ਆਪਣੇ ਮਨ 'ਚ ਲੈ ਆਓ ਜਿੰਨੇ ਸਕਸੈਸਫੁਲ ਲੋਕ ਨੇ, ਸਮਾਈਲ ਕਰਨਗੇ।
ਇਮੇਜ ਬਣਾ ਲਓ ਇੱਕ ਉਹਨਾਂ ਦੀ ਜੀ। ਜੇ ਬਣਾਉਂਦੇ ਨਾ ਹਰ ਕਿਸੇ ਦੀ, ਸਾਨੂੰ ਜੇ ਇਮੇਜ ਵੀ ਬਣਾਵਾਂਗੇ ਨਾ, ਸਮਾਈਲ ਵਾਲੀ ਜਿਹੜੀ ਇਮੇਜ ਯਾਦ ਆ।
ਹਾਂਜੀ ਭਾਜੀ, ਉਹ ਤੁਹਾਨੂੰ ਸਮਾਈਲ ਆਏਗੀ ਭਾਜੀ ਤੁਹਾਡੇ ਮਨ 'ਚ,
ਹੂੰ।
ਬਿਲਕੁਲ ਆਏਗੀ।
ਮੈਨੂੰ ਲੱਗਦਾ ਇਸ ਪੋਡਕਾਸਟ ਤੋਂ ਬਾਅਦ ਮੈਂ ਵੀ ਤੁਹਾਡੇ ਵਾਂਗ ਹੀ ਸੋਚਣਾ ਸ਼ੁਰੂ ਕਰ ਦੂੰਗਾ, ਹਰ ਕਿਸੇ ਦੀ ਸਮਾਈਲ ਦੇਖੂੰਗਾ।
ਬਿਲਕੁਲ ਬਿਲਕੁਲ ਬਿਲਕੁਲ, ਸਮਾਈਲ ਬਹੁਤ ਭਾਜੀ ਇਫੈਕਟ ਕਰਦੀ।
ਮੈਨੂੰ ਨਾ ਇੱਕ ਸਵਾਲ ਆਇਆ ਦਿਮਾਗ ਦੇ ਵਿੱਚ, ਅੱਜ ਕੱਲ੍ਹ ਸੌਫਟ ਡਰਿੰਕਸ ਦਾ ਜ਼ਮਾਨਾ, ਅਸੀਂ ਜਿੱਥੇ ਜਾਂਦੇ ਹਾਂ, ਘਰਾਂ ਦੇ ਵਿੱਚ ਜਾਂਦੇ ਹਾਂ, ਪਹਿਲਾਂ ਹੁੰਦਾ ਸੀ ਵੀ ਚਲੋ ਘਰ ਦੇ ਵਿੱਚ ਚਾਟੀ ਦੀ ਲੱਸੀ ਹੁੰਦੀ ਸੀ, ਘਰਾਂ ਦੇ ਵਿੱਚ ਬਣਾਈ ਹੁੰਦੀ ਸੀ ਜਾਂ ਉਸੇ ਟਾਈਮ ਬਣਾ ਕੇ ਵੀ ਦੇ ਦਿੰਦੇ, ਚਲੋ ਚਾਟੀ ਦੀ ਲੱਸੀ ਨੂੰ ਟਾਈਮ ਲੱਗਦਾ, ਜਾਂ ਕਿਸੇ ਪ੍ਰਕਾਰ ਨਾਲ ਕੋਈ ਵੀ ਜਿਹੜੀ ਆ ਸੌਫਟ ਡਰਿੰਕ ਨਹੀਂ ਹੁੰਦੀ ਸੀ।
ਜੀ ਜੀ
ਲੱਸੀ ਜਿਹੜੀ ਆ ਜਾਂ ਤਾਂ ਨਮਕੀਨ ਦਿੱਤੀ ਜਾਂਦੀ ਸੀ ਜਾਂ ਹੋਰ ਵੀ ਸਾਡੇ ਕੋਲ ਇਹੋ ਜਿਹੀਆਂ ਡਰਿੰਕਸ ਸੀਗੀਆਂ ਜਿਹੜੀਆਂ ਸਾਡੀਆਂ ਆਪ ਦੀਆਂ ਸੀ, ਪੰਜਾਬੀਆਂ ਦੀ ਸੀ ਜਾਂ ਭਾਰਤੀਆਂ ਦੀ ਸੀ, ਉਹ ਸਰਵ ਕੀਤੀ ਜਾਂਦੀ ਸੀ।
ਜੀ
ਪਰ ਹੁਣ ਸਾਨੂੰ ਲੱਗਦਾ ਵੀ ਸਾਡੇ ਕੋਲ ਸ਼ਾਇਦ ਸਮਾਂ ਘੱਟ ਹੈ, ਅਸੀਂ ਸੌਫਟ ਡਰਿੰਕਸ ਪ੍ਰੈਫਰ ਕਰ ਦਿੰਦੇ ਹਾਂ। ਕਿੰਨੀ ਕੁ ਘਾਤਕ ਹੋ ਸਕਦੀ ਹੈ?
ਬਿਲਕੁਲ ਭਾਜੀ।
ਸਵਾਲ ਮੇਰਾ ਥੋੜ੍ਹਾ ਜਿਹਾ ਲੰਬਾ ਹੈ ਕਿਉਂਕਿ ਦੋ ਸਵਾਲ ਵਿੱਚ ਐਡ ਹੁੰਦੇ ਆ।
ਜੀ
ਇੱਕ ਇਹ ਵੀ ਦੇਖਣ ਦੇ ਵਿੱਚ ਆਉਂਦਾ ਬੱਚਿਆਂ ਨੂੰ, ਬੱਚੇ ਹਜੇ ਤਿੰਨ ਚਾਰ ਸਾਲ ਦੇ ਹੋਏ ਹੁੰਦੇ ਆ ਤੇ ਉਹਨਾਂ ਨੂੰ ਅਸੀਂ ਸੌਫਟ ਡਰਿੰਕਸ ਤੇ ਲਾ ਦਿੰਦੇ ਹਾਂ, ਉਹਨਾਂ ਨੂੰ ਅਸੀਂ ਚਿਪਸ ਦੇ ਦਿੰਦੇ ਹਾਂ, ਉਹਨਾਂ ਨੂੰ ਇਹੋ ਜਿਹੇ ਸਨੈਕਸ ਦੇ ਦਿੰਦੇ ਹਾਂ।
ਹੂੰ ਹੂੰ
ਇਹ ਦੰਦਾਂ ਵਾਸਤੇ ਕਿੰਨੇ ਕੁ ਖਤਰਨਾਕ ਹੁੰਦੇ
ਭਾਜੀ ਦੰਦਾਂ ਲਈ ਜੇ ਕੋਈ ਸਭ ਤੋਂ ਖਤਰਨਾਕ ਚੀਜ਼ ਹੈ ਤਾਂ ਉਹ ਕੋਲਡ ਡਰਿੰਕਸ ਨੇ।
Cold drinks?
ਬਿਲਕੁਲ। ਮੈਂ ਬਹੁਤਾ ਪੁਰਾਣਾ ਤਾਂ ਨਹੀਂ ਹੈਗਾ ਖੈਰ, ਪਰ ਮੈਂ ਆਪਣੇ ਕਾਲਜ ਵੇਲੇ ਦੀ ਤੁਹਾਨੂੰ ਗੱਲ ਦੱਸਣਾ, ਜਾਂ ਮੈਂ ਆਪਣੇ ਬਚਪਨ ਤੋਂ ਜੋ ਸ਼ੁਰੂ ਕਰਾਂ, ਜਦੋਂ ਸਾਡੇ ਘਰੇ ਕੋਈ ਸਾਡਾ ਰਿਸ਼ਤੇਦਾਰ ਆਉਂਦਾ ਸੀ ਜਾਂ ਮੇਰੇ ਫਾਦਰ ਸ਼ਾਮ ਨੂੰ ਜਦੋਂ ਆਉਂਦੇ ਸੀ ਤਾਂ ਅਸੀਂ ਕਹਿੰਦੇ ਸੀ ਕਿ ਚੀਜੀ ਲੈ ਕੇ ਆਏ ਨੇ ਪਾਪਾ।
ਹੂੰ
ਤਾਂ ਅਸੀਂ ਸਾਈਕਲ ਦੇ ਡੰਡੇ ਉਹ ਲਿਫਾਫਾ ਲਾਹੁੰਦੇ ਸੀ ਚੀਜੀ ਦਾ ਤੇ ਉਹਦੇ ਚੋਂ ਕੇਲੇ ਨਿਕਲਦੇ ਸੀ, ਆਲੂ ਬੁਖਾਰੇ ਨਿਕਲਦੇ ਸੀ, ਸੇਬ ਨਿਕਲਦੇ ਸੀ।
ਬਿਲਕੁਲ ਸਹੀ, ਸੇਬ ਨਿਕਲਦੇ।
ਇਹੀ ਸਾਡੀ ਚੀਜੀ ਹੁੰਦੀ ਸੀਗੀ, ਅਸੀਂ ਬਹੁਤ ਇੰਜੋਏ ਕਰਕੇ ਖਾਂਦੇ ਸੀ।
ਹੂੰ
ਹੁਣ ਭਾਜੀ ਕਲਚਰੀ ਸਿਸਟਮ ਹੀ ਇਦਾਂ ਦਾ ਹੋ ਗਿਆ, ਤੁਸੀਂ ਆਪਣੇ ਬੱਚੇ ਲਈ ਲਿਫਾਫੇ 'ਚ ਫਰੂਟਸ ਲੈ ਕੇ ਜਾਓ, ਉਹ <laughs> ਉਹਨੂੰ ਐਪਰੀਸ਼ੀਏਟ ਹੀ ਨਹੀਂ ਕਰੇਗਾ, ਹੈ ਨਾ ਜੀ?
ਖਾਊਗਾ ਨਹੀਂ, ਹੂੰ
ਕਿਉਂਕਿ ਟੀਵੀ ਤੇ ਐਡਸ ਉੱਦਾਂ ਦੀਆਂ ਹੋ ਗਈਆਂ। ਸਾਡੇ ਬਚਪਨ 'ਚ ਟੀਵੀ ਨਹੀਂ ਸੀ ਤਾਂ ਅਸੀਂ ਸਾਰੇ ਠੀਕ ਸੀ।
ਹੂੰ
ਟੀਵੀ ਤੇ ਤੁਹਾਨੂੰ ਤਕਰੀਬਨ ਤਕਰੀਬਨ, ਚਲੋ ਪੂਰਾ ਗਲਤ ਕਹਿਣਾ ਵੀ ਗਲਤ ਹੋ ਜਾਊਗਾ, ਗਲਤ ਮਤਲਬ ਪਾਸੇ ਲਾਇਆ ਜਾ ਰਿਹਾ ਕਿਉਂਕਿ ਪ੍ਰਮੋਸ਼ਨ ਉੱਦਾਂ ਚੱਲਦੀਆਂ ਨੇ।
ਹੂੰ
ਤੁਸੀਂ ਕੋਲਡ ਡਰਿੰਕਸ ਲੈਂਦੇ ਹੋ, ਬਾਰ-ਬਾਰ ਤੁਸੀਂ ਕੋਲਡ ਡਰਿੰਕਸ ਲੈਂਦੇ ਹੋ, ਤੁਸੀਂ ਜਿੰਨੇ ਵਾਰੀ ਉਸ ਇੱਕ ਕੋਲਡ ਡਰਿੰਕ ਦੇ ਵਿੱਚ ਪਹਿਲੀ ਗੱਲ ਤਾਂ ਤੁਹਾਡੀ ਹੈਲਥ ਨਾਲ ਹੀ ਬਹੁਤ ਵੱਡਾ ਖਿਲਵਾੜ ਹੈ। ਬਾਰਾਂ ਪੰਦਰਾਂ ਤਾਂ ਚਮਚੇ ਉਹ 'ਚ ਚੀਨੀ ਦੇ ਹੁੰਦੇ ਭਾਜੀ।
ਹੂੰ
ਤੁਸੀਂ ਇੱਕਦਮ ਲੈਂਦੇ ਹੋ, ਤੁਹਾਡੇ ਬਲੱਡ ਸ਼ੂ ਇੱਕਦਮ ਸ਼ੂਗਰ ਰਸ਼ ਹੋ ਜਾਂਦਾ ਤੁਹਾਡੇ, ਗਲੂਕੋਜ਼ ਰਸ਼ ਜਿਹਨੂੰ ਕਹਿੰਦੇ ਨੇ, ਹੈ ਨਾ?
ਹੂੰ
ਤੇ ਉਹ ਤੁਹਾਡੇ ਹੋਰ ਆਰਗਨਸ ਲਈ ਬੁਰਾ ਹਾਲ ਹੈ। ਫਿਰ ਤੁਹਾਡੇ ਮੂੰਹ 'ਚ ਜਾਂਦਾ ਪਹਿਲਾਂ, ਤੁਹਾਡੇ ਜਿਹੜੇ ਦੰਦ ਹੈ ਜਿਹੜਾ ਉਹ ਕੈਲਸ਼ੀਅਮ ਮਤਲਬ ਹਾਈਡਰੋਕਸੀ ਐਪੇਟਾਈਟ ਦਾ ਬਣਿਆ ਹੁੰਦਾ, ਉਹ ਤੁਸੀਂ ਤੁਹਾਡਾ ਫਰਸ਼ ਸਾਫ਼ ਨਹੀਂ ਹੋ ਰਿਹਾ, ਤੁਸੀਂ ਉੱਥੇ ਨਾ ਕੋਲਡ ਡਰਿੰਕ ਸੁੱਟ ਦਿਓ ਥੋੜ੍ਹੀ ਦੇਰ ਲਈ, ਤੁਹਾਡਾ ਟਾਇਲਟ ਸੀਟ ਹੈ ਉਹਦੇ ਤੇ ਸੁੱਟ ਦਿਓ, ਪਿਆ ਰਹਿਣ ਦਿਓ, ਥੋੜ੍ਹੀ ਦੇਰ ਬਾਅਦ ਸਾਫ਼ ਕਰੋ, ਬਿਲਕੁਲ ਕਲੀਨ ਹੋ ਜਾਏਗਾ। ਤੁਹਾਡੇ ਦੰਦਾਂ 'ਚ ਤੁਸੀਂ ਕੋਲਡ ਡਰਿੰਕ ਨੂੰ ਪੀਂਦੇ ਹੋ, ਕੋਲਡ ਡਰਿੰਕ ਪੀਣ ਤੋਂ ਬਾਅਦ ਆਪਣੇ ਦੰਦਾਂ ਤੇ ਇੱਦਾਂ ਹੱਥ ਮਾਰ ਕੇ ਤੁਹਾਨੂੰ ਝਰੀਟਾਂ ਦੀ ਆਵਾਜ਼ ਸੁਣੇਗੀ। ਦੰਦਾਂ ਦੇ ਉੱਤੇ ਜਿਹੜੇ ਤੁਹਾਡਾ ਇਨੈਮਲ ਹੈ, ਉਸ ਇਨੈਮਲ ਨੂੰ ਉਹ ਪੰਜਾਬੀ 'ਚ ਜਿਹਨੂੰ ਆਪਾਂ ਬੋਦਾ ਕਹਿ ਦਿੰਦੇ ਆ ਜਾਂ ਖੋਖਲਾ ਕਹਿ ਦਿੰਦੇ ਆ, ਉੱਦਾਂ ਦਾ ਕੰਮ ਕਰਦਾ, ਲੀਚ ਆਊਟ ਕਰ ਦਿੰਦਾ ਤੁਹਾਡੇ ਦੰਦਾਂ 'ਚੋਂ ਕੈਲਸ਼ੀਅਮ ਨੂੰ। ਕੋਲਡ ਡਰਿੰਕਸ ਜਿਹੜੇ ਲੋਕੀ ਜ਼ਿਆਦਾ ਪੀਂਦੇ ਆ, ਉਹਨਾਂ ਦੇ ਦੰਦਾਂ ਦੀ ਜਿਹੜੀ ਉੱਪਰਲੀ ਪਰਤ ਆ, ਉਹ ਸੌਫਟ ਹੋਣੀ ਸ਼ੁਰੂ ਹੋ ਜਾਂਦੀ ਹੈ, ਬਰੱਸ਼ ਨਾਲ ਘਸਣੀ ਸ਼ੁਰੂ ਹੋ ਜਾਂਦੀ ਹੈ। ਜੋ ਬੰਦਾ ਕੋਲਡ ਡਰਿੰਕ ਪੀਏਗਾ, ਉਹਨੂੰ ਆਉਣ ਵਾਲੇ ਦਿਨਾਂ 'ਚ ਸੈਂਸਿਟੀਵਿਟੀ ਤੋਂ ਨਹੀਂ ਕੋਈ ਬਚਾ ਸਕਦਾ। ਉਹਦੇ ਦੰਦ ਜਾਣੇ ਹੀ ਜਾਣੇ, ਉਹਦੇ ਦੰਦ ਛੇਤੀ ਘਸਣੇ, ਉਹਦੇ ਦੰਦ ਫਟਾਫਟ, ਜਿੱਦਾਂ ਰਾਤ ਨੂੰ ਸੋਏਗਾ, ਕਿਰਚੇਗਾ ਤਾਂ ਦੰਦ ਉਹਦੇ ਘਸਣਗੇ ਹੀ ਘਸਣਗੇ। ਸੋ ਕੋਲਡ ਡਰਿੰਕ ਬਹੁਤ ਮਾੜੀ ਚੀਜ਼ ਹੈ, ਖਾਸ ਕਰਕੇ ਅਸੀਂ ਹੁਣ ਬੱਚਿਆਂ ਨੂੰ ਵੀ ਪੀਣ ਲਾ ਲਿਆ। ਠੀਕ ਹੈ ਜੀ। ਸੋ ਮੈਂ ਰਿਕੁਐਸਟ ਕਰੂੰਗਾ ਸਾਰਿਆਂ ਨੂੰ, ਮੈਂ ਆਪਣੇ ਬੱਚਿਆਂ ਤੇ ਇਸ ਚੀਜ਼ ਭਾਜੀ ਅਜ਼ਮਾਉਣਾ। ਮੇਰੇ ਬੱਚਾ, ਮੇਰਾ ਬੇਟਾ ਚੌਦਾਂ ਪੰਦਰਾਂ ਸਾਲ ਦਾ, ਬੇਟੀ ਮੇਰੀ ਗਿਆਰਾਂ ਸਾਲ ਦੀ ਹੈ। ਮੇਰੇ ਬੱਚਿਆਂ ਨੇ ਅੱਜ ਤੱਕ ਕੋਲਡ ਡਰਿੰਕ ਨਹੀਂ ਟੇਸਟ ਕੀਤਾ। ਇੰਨਾ ਕੁ ਨਾ, ਨਹੀਂ ਕੀਤਾ।
ਉਹਨਾਂ ਨੇ ਟੇਸਟ ਨਹੀਂ ਕੀਤਾ।
ਉਹ ਕਿਸੇ ਪਾਰਟੀ 'ਚ ਜਾਂਦੇ ਨੇ, ਸਰਵ ਕੀਤਾ ਜਾਂਦਾ, ਨਹੀਂ ਪੀਂਦੇ। ਮੈਂ ਇੰਨਾ ਕੁ ਤਾਂ ਫਰਜ਼ ਨਿਭਾ ਸਕਦਾ ਨਾ ਭਾਜੀ। ਕਿਸੇ ਵਕਤ ਮੈਂ ਥੋੜਾ ਸਖਤ ਵੀ ਹੋਇਆ ਬੱਚਿਆਂ ਲਈ, ਹੈ ਨਾ, ਬਟ ਹੁਣ ਉਹ ਵੱਡੇ ਹੋ ਗਏ, ਹੁਣ ਉਹਨਾਂ ਨੂੰ ਪਤਾ ਲੱਗ ਗਿਆ। ਨਾ ਮੈਂ ਖੁਦ ਪੀਂਦਾ, ਨਾ ਮੈਂ ਬੱਚਿਆਂ ਨੂੰ ਪੀਣ ਦਿੰਦਾ, ਨਹੀਂ ਉਹ ਪੀਂਦੇ ਵੀ ਨਹੀਂ ਹੈਗੇ। ਇਹ ਮੈਂ ਆਪਣੇ ਮਰੀਜ਼ਾਂ ਨੂੰ ਵੀ ਸਮਝਾਉਣਾ ਭਾਜੀ, ਜੇ ਮੇਰੇ ਕੋਲ ਟਾਈਮ ਹੋਵੇ ਮੈਂ ਉਹਨਾਂ ਦੇ ਬੱਚਿਆਂ ਦੀ ਵੀ ਕਲਾਸ ਲੈਣਾ ਦੋ ਚਾਰ ਪੰਜ ਮਿੰਟ ਦੀ ਕਿ ਯਾਰ ਕੋਲਡ ਡਰਿੰਕਸ ਤੁਸੀਂ ਨਾ ਪੀਓ। ਤੇ ਦੂਸਰਾ, ਸੌਫਟ ਡਰਿੰਕਸ ਦੀ ਜਗ੍ਹਾ ਤੇ ਆਪਾਂ ਲੱਸੀ ਨੂੰ ਬਿਲਕੁਲ ਤਿਆਗ ਦਿੱਤਾ। ਲੱਸੀ ਪੀਣੇ ਅਸੀਂ, ਗੰਨੇ ਦਾ ਰਸ ਕਿੰਨੇ ਕੁ ਬੱਚੇ ਪੀਂਦੇ ਆ ਹੁਣ, ਲੱਸੀ ਹੋ ਗਈ, ਅਸੀਂ ਉਹ ਚੀਜ਼ਾਂ ਤਿਆਗਤੀਆਂ, ਕੋਲਡ ਡਰਿੰਕਸ ਤੇ ਆ ਗਏ। ਇਹ ਚੀਜ਼ਾਂ ਨੂੰ ਸਾਨੂੰ ਬਾਹਰ ਕੱਢਣਾ ਪਏਗਾ, ਸਾਨੂੰ ਵਾਪਸ ਆਪਣੇ ਸ਼ਿਕੰਜਵੀਆਂ ਤੇ ਆਉਣਾ ਪਏਗਾ, ਨਿੰਬੂਆਂ ਤੇ ਆਉਣਾ ਪਏਗਾ। ਬਿਲਕੁਲ ਠੀਕ ਹੈ। ਸਲਾਦ ਫਰੂਟਸ ਲਓ ਤੁਸੀਂ, ਸਲਾਦ ਫਰੂਟ ਡੇਲੀ ਖਾਓ, ਤੁਹਾਨੂੰ ਦੰਦਾਂ ਦੀ ਸਫਾਈ ਕਰਾਉਣ ਦੀ ਵੀ ਜ਼ਰੂਰਤ ਨਹੀਂ ਪਏਗੀ ਭਾਜੀ। ਬਰੱਸ਼ ਆ ਜਿਹੜਾ ਡੈਂਟਲ ਟੁੱਥ ਬਰੱਸ਼ ਆਪਾਂ ਜਿਹਨੂੰ ਕਹਿੰਦੇ ਆ, ਇਹ ਕੋਈ ਸਦੀਆਂ ਤੋਂ ਥੋੜੀ ਹੈ।
ਹੂੰ।
ਮੇਰੇ ਬਚਪਨ 'ਚ ਮੈਨੂੰ ਨਹੀਂ ਲੱਗਦਾ ਸਾਡੇ ਪਿੰਡ 'ਚ ਹੋਰ ਕੋਈ ਬਹੁਤੇ ਬੰਦੇ ਕਰਦੇ ਹੋਣਗੇ, ਹੈਨਾ।
<laughs>
ਸਾਡੇ ਵੀ ਸ਼ਾਇਦ ਇੱਕ ਟੁੱਥ ਬਰੱਸ਼ ਹੁੰਦਾ ਸੀਗਾ, ਤੇ ਹੁਣ ਤਾਂ ਚਲੋ ਅਵੇਅਰਨੈਸ ਹੋ ਗਈ। ਸੋ ਉਸ ਤੋਂ ਪਹਿਲਾਂ ਕਿਹੜਾ ਲੋਕਾਂ ਦੇ ਦੰਦ ਨਹੀਂ ਸੀ ਹੁੰਦੇ? ਦੰਦ ਤਾਂ ਹੁੰਦੇ ਸੀ, ਪਰ ਉਸ ਤੋਂ ਪਹਿਲਾਂ ਲੋਕਾਂ ਦੀ ਖਾਣ ਪੀਣ ਦੀ ਜਿਹੜੀ ਹੈਬਿਟ ਸੀਗੀਆਂ, ਉਹ ਬਹੁਤ ਬਿਹਤਰ ਹੁੰਦੀਆਂ ਸੀ ਸਾਡੇ ਨਾਲੋਂ।
ਹੂੰ।
ਹਰ ਬੰਦਾ ਖਾਣਾ ਖਾਣ ਤੋਂ ਪਹਿਲਾਂ